ਉਹ ਮੈਂ ਤੈਨੂੰ ਐ ਕਹਿੰਦਾ ਸੀਗਾ, ਮੈਨੂੰ ਰੋਟੀ ਪਾ ਕੇ ਲਿਆ ਦੇ, ਮੈਂ ਕੰਮ ਜਾਣਾ ਬਾਹਲਾ ਜ਼ਰੂਰੀ।
ਹਾਂਜੀ। ਰੋਟੀ ਤਾਂ ਮੈਂ ਜਾਣੀ ਹੈ ਜੀ ਪਾਉਣ। ਉਹ ਦੀਦੀ ਕਹਿੰਦੀ ਸੀ, ਕਹਿੰਦੀ ਮੈਂ ਮਾੜਾ ਜਿਹਾ ਕਮਰੇ ਚ ਆਉਣੀ ਹੈ ਦੋ ਮਿੰਟ, ਕਹਿੰਦੀ ਬਾਹਰ ਨਾ ਆਈ, ਮੈਂ ਗੱਲ ਕਰਨੀ ਹੈ ਕੋਈ ਬੰਟੂ ਨਾਲ, ਆਉਂਦੀ ਹੋਊਗੀ।
ਉਹ ਤਾਂ ਆ ਗਈ, ਕੀ ਜ਼ਰੂਰੀ ਗੱਲ ਆਇਆ ਭਾਬੀ, ਤੈਨੂੰ ਹੀ ਡਿੱਕੀ ਜਾਂਦੀ ਸੀ, ਕਹਿੰਦੀ ਕੋਈ ਜ਼ਰੂਰੀ ਗੱਲ ਕਰਨੀ ਹੈ।
ਹਾਂ
ਜ਼ਰੂਰੀ ਤਾਂ ਗੱਲ ਹੈਗੀ ਆ ਭਾਈ, ਮੇਰੀ ਗੱਲ ਸੁਣੋ ਤੁਸੀਂ ਦੋਨੋਂ ਜਾਣੇ।
ਹਾਂ।
ਹਾਂ।
ਉਹ ਜੈਬੀ ਨੂੰ ਲਾਈ ਜਾਂਦੀ ਆ ਫੋਨ। ਮੈਂ ਕੰਮ
ਤੇ ਜੈਬੀ ਦਾ ਤਾਂ ਫੋਨ ਚੱਕੂਗਾ ਨਾ ਜੇ ਹੋਊਗਾ ਇੱਥੇ।
ਫਿਰ ਉਹੀ ਤਾਂ ਤੁਹਾਨੂੰ ਗੱਲ ਸਮਝਾਈ ਜਾਂਦੀ ਆ ਮੈਂ ਵੀ ਗੱਲ ਮੂੰਹ ਚੋਂ ਨਿਕਲ ਜਾਂਦੀ ਹੈ ਵੀ ਆਪਣੇ ਜੇ ਅਮੀਤ ਦੇ ਮੂੰਹ ਚੋਂ ਨਿਕਲ ਗਈ ਜਾਂ ਮੇਰੇ ਮੂੰਹ ਚੋਂ ਨਿਕਲ ਗਈ। ਮੈਂ ਤਾਂਹੀਓ ਤੁਹਾਨੂੰ ਐਂ ਕਹਿੰਦੀ ਆ ਵੀ ਹੁਣੀ ਸੋਚ ਸਮਝ ਕੇ ਬੋਲੋ ਵੀ ਕੀ ਬੋਲਣਾ।
ਬੋਲਣਾ ਕੀ ਹੈ, ਮੇਰਾ ਤਾਂ ਜੀ ਐ ਕਰਦਾ ਦੱਸ ਕੇ ਪਰਾਂ ਕਰੋ ਉਹਨੂੰ ਪਰਾਂ।
ਨਾ ਨਾ, ਇਹੋ ਜਿਹੀ ਗਲਤੀ ਕਿਉਂ ਕਰਨੀ ਹੈ? ਸਮਾਂ ਦੀ ਜਿਹੜਾ ਕੰਮ ਕਰਦੀ ਹੈ ਉਹ ਵੀ ਕਰਨੋਂ ਹਟ ਜੂਗੀ।
ਪਤਾ ਕੀ ਆ, ਗੱਲ ਗੱਲ ਤੇ ਦੀਦੀ ਝੂਠ ਬੋਲਣਾ ਪੈਂਦਾ। ਅੱਜ ਇੱਕ ਵਾਰੀ ਦੱਸੇ ਚ ਹੀ ਫਾਇਦਾ ਆਪਾਂ ਨੂੰ।
ਮੇਰੀ ਗੱਲ ਸੁਣ ਮੀਤ, ਜੇ ਆਪਾਂ ਦੱਸਾਂਗੇ ਨਾ ਆਪਣੇ ਘਰ ਦਾ ਪਰਦਾ ਚੱਕਿਆ ਜਾਊਗਾ।
ਹਾਂ
ਚੱਲ ਹੁਣ ਭਾਈ ਉਹ ਨਸ਼ੇ ਪੱਤੇ ਕਰਨ ਲੱਗ ਗਿਆ, ਕਿਸੇ ਦੇ ਸਾਰੇ ਦੀ ਗੱਲ ਨਹੀਂ।
ਹਾਂ ਹਾਂ।
ਠੀਕ ਆ ਨਾ, ਗਲਤ ਸੰਗਤ 'ਚ ਪੈ ਗਿਆ, ਚੱਲ ਵਿਆਹ ਹੈ ਗਿਆ, ਚੱਲ ਆਪਾਂ ਤਾਂ ਕਹਿੰਦੇ ਆ ਚੰਗਾ ਸਮਾਂ ਦੀ ਅਗਲੇ ਦਾ ਘਰ ਵੱਜ ਗਿਆ। ਤੇ ਮੈਂ ਤੁਹਾਨੂੰ ਐਂ ਕਹਿੰਦੀ ਆ ਵੀ ਐਂ ਨਾ ਦੱਸਿਓ ਵੀ ਅਸੀਂ ਸੈਂਟਰ 'ਚ ਚੁਕਾਇਆ।
ਫਿਰ ਐ ਕਰਿਓ, ਤੁਹਾਨੂੰ ਮੈਂ ਗੱਲ ਦੱਸ ਦਿੰਨਾ, ਔਰ ਜੇ ਪੁੱਛਦੀ ਐ ਮੀਤ, ਤੂੰ ਵੀ ਕੰਨ ਖੋਲ ਕੇ ਸੁਣ ਲੈ ਗੱਲ।
ਹਾਂ।
ਸੁਣੀ ਜਾਂਦੀ।
ਉਹਨੂੰ ਐ ਕਹਿ ਦਿਓ ਵੀ ਐਤਕੀ ਉਹਨਾਂ ਨੇ ਜ਼ਿੰਮੇਵਾਰੀ ਸਿੱਟਤੀ ਸਾਰੀ ਜੈਬੀ ਤੇ, ਵੀ ਉਹ ਤਾਂ ਗੁਜਰਾਤ 'ਚ ਬੀ ਲੈਣ ਗਿਆ ਹੋਇਆ ਨਰਮੇ ਦਾ।
ਠੀਕ।
ਲੈ ਇੱਕ ਗੱਪ ਹੋਰ ਮਾਰਨਾ ਪਊ ਹੁਣ।
ਉਹ ਫਿਰ ਮਾਰਨਾ ਹੀ ਪਊਗਾ, ਕਹਿੰਦੇ ਉਹ ਤਾਂ ਭਈ ਹਫਤਾ ਦਸ ਦਿਨ ਆਉਂਦਾ ਨਹੀਂ ਹੈਗਾ।
ਮੇਰੀ ਗੱਲ ਸੁਣ, ਜੇ ਉਹਨੂੰ ਪਤਾ ਲੱਗ ਗਿਆ ਵੀ ਉਹ ਭਾਈ ਸੈਂਟਰ 'ਚ ਚੁਕਾਇਆ, ਉਹ ਆਪਦੇ ਪਿੰਡ ਵੱਜੂਗੀ, ਉਹਦੇ ਪੇਕੇ ਆ ਕੇ ਲੈ ਜਾਣਗੇ।
ਹਾਂ। ਉਹ ਤਾਂ ਗੱਲ ਠੀਕ ਹੈ ਭੈਣੇ, ਗੱਲ ਤਾਂ ਇਹ ਹੈ ਵੀ ਰੱਬ ਨਾ ਕਰੇ ਸੈਂਟਰ 'ਚ ਨਸ਼ਾ ਛੜਾਏ ਤਾਂ ਉਹਨੂੰ, ਰੱਬ ਨਾ ਕਰੇ ਕੁਛ ਹੋ ਗਿਆ, ਅਗਲੀ ਕਹੂਗੀ ਮੇਰਾ ਬੰਦਾ ਮਾਰਤਾ।
ਓਏ ਐ ਉਹ ਕੁਛ ਨਹੀਂ ਹੋਣ ਦਿੰਦੇ,
ਆਏ ਕੁਛ ਨਹੀਂ ਹੁੰਦਾ ਹੁੰਦਾ।
ਅੱਛਾ ਇਹ ਨਹੀਂ ਹੁੰਦਾ, ਮੁੜ ਕੇ ਕਿਤੇ ਖਹਿੜਾ ਨਾ ਛੱਡੇ, ਮੈਂ ਤਾਂ ਇਸ ਗੱਲੋਂ ਡਰੀ ਜਾਂਦੀ, ਆਪਾਂ ਕਰਦੇ ਆ ਚੰਗਾ ਤੇ ਹੋ ਜੇ ਮਾੜਾ।
ਕੁਛ ਨਹੀਂ ਹੁੰਦਾ ਹੈਗਾ ਉਹ। ਉਹ ਐ ਕੁਛ ਨਹੀਂ ਹੁੰਦਾ ਹੈਗਾ, ਉਹ ਆਪਦੇ ਹਿਸਾਬ ਨਾਲ ਉੱਥੇ ਟ੍ਰੀਟਮੈਂਟ ਕਰਦੇ ਹੁੰਦੇ ਆ। ਬਸ ਇੱਥੇ ਇਹ ਕਹਿ ਦਿਓ ਵੀ ਭਾਈ ਉਹਨੂੰ ਉੱਥੇ ਹਜੇ ਮਿਲਿਆ ਨਹੀਂ ਬੀ ਹੈਗਾ, ਵੀ ਬੀ ਉੱਥੋਂ ਵਧੀਆ ਹਾਈਬ੍ਰਿਡ ਨਰਮੇ ਦਾ ਲੈ ਕੇ ਆਊਗਾ, ਤਾਂ ਕਰਕੇ ਉਹਨੂੰ ਦਿਨ ਲੱਗ ਗਏ, ਦਸ ਦਿਨ ਵੀ ਲੱਗ ਸਕਦੇ।
ਮੈਂ ਤੈਨੂੰ ਇੱਕ ਗੱਲ ਹੋਰ ਦੱਸਦੀ ਆ ਬਈ, ਜੇ ਬਾਹਲੀ ਹਿੰਡ ਕਰਨ ਲੱਗੀ ਨਾ, ਕੋਈ ਆਪਦਾ ਕੋਈ ਦੋਸਤ ਭਾਲ ਲਈ, ਉਹਦੇ ਨਾਲ ਗੱਲ ਕਰਵਾ ਦੀ ਜੇ।
ਹੂੰ। ਉਹ ਤਾਂ ਕੋਈ ਨਾ ਸੌ ਕੰਮ ਕਰਾ ਦੂੰ, ਮੈਂ ਕਹਿ ਦੂੰਗਾ ਬਸ ਆਪਦੇ ਹਿਸਾਬ ਨਾਲ।
ਨਹੀਂ ਮੈਨੂੰ ਐ ਨਹੀਂ ਸਮਝ ਆਉਂਦੀ ਹੈਗੀ ਇਹ ਵੀ ਹਿੰਡਾ ਕਰੂਗੀ ਜਾਂ ਕੁਛ ਵੀ ਕਰੂਗੀ, ਰੋਜ਼ ਤਾਂ ਇਹਨੂੰ ਕੁੱਟ ਸੱਟਦਾ ਸੀ, ਹੁਣ ਇਹਦਾ ਜੀ ਨਹੀਂ ਲੱਗਦਾ ਕਿ ਛਿੱਤਰ ਭਾਲਦੀ ਆ ਤਾਂ ਦੁਬਾਰੇ ਵੀ ਮੈਨੂੰ ਕੁੱਟ ਲਿਆ ਕੇ ਤਾਂ ਨਹੀਂ ਇਹਦਾ ਜੀ ਲੱਗਦਾ।
ਹਾਂ,
ਉਹ ਮੇਰੀ ਗੱਲ ਸੁਣ ਮੀਤ, ਬੰਦੇ ਬੁੜੀ ਦੀ ਲੜਾਈ ਦਾ ਕੀ ਹੁੰਦਾ, ਆਥਣ ਨੂੰ ਉਹੇ ਜਿਹੇ ਹੋ ਜਾਂਦੇ ਹੁੰਦੇ ਆ।
ਹਾਂ। ਉਹ ਤਾਂ ਭੈਣੇ ਹੋ ਜਾਂਦੇ ਆ ਜਿਨ੍ਹਾਂ ਦੀ ਮਾੜੀ ਮੋਟੀ ਨੋਕ ਝੋਕ ਹੁੰਦੀ ਹੈ, ਜਿਵੇਂ ਸਾਡੇ ਵਿੱਚ ਹੁੰਦੀ ਰਹਿੰਦੀ ਆ। ਗੱਲ ਕਰ ਵਿਚਾਰੀ ਨੂੰ ਕਿਵੇਂ ਕੁੱਟਦਾ ਹੁੰਦਾ ਸੀਗਾ।
ਤੇ ਫਿਰ ਕੀ ਪਤਾ ਹੈ ਉਹਦੀ ਗਲਤੀ ਹੋਵੇ ਕਮਰੇ 'ਚ, ਆਪਾਂ ਨੂੰ ਕੀ ਪਤਾ ਕੌਣ ਪੁੱਠਾ ਸਿੱਧਾ ਬੋਲਦਾ ਬਾਹਰ ਆ ਕੇ।
ਉਹ ਗਲਤੀ ਨੂੰ ਹੁਣ ਪਤਾ ਹੀ ਸੀਗਾ ਜੇ ਵੀ ਇੱਥੇ ਕੀ ਦੁੱਧ ਧੋਤਾ ਹੋਇਆ, ਨ- ਚਿੱਟਾ ਲਾ ਕੇ ਉਹਨੂੰ ਕੋਈ ਪਸੁਰਤ ਨਹੀਂ ਰਹਿੰਦੀ ਸੀ, ਕੁੱਟੀ ਜਾਂਦਾ ਸੀਗਾ। ਇਧਰੋਂ ਇਹਨੂੰ ਬਾਹਲੀ ਕਾਹਲੀ ਹੋਈ ਪਈ ਆ ਵੀ ਵਧੀਆ ਸਾਹਮਿਆ ਉੱਥੇ ਦੱਸ ਤਾਂ ਹੀ ਮੈਂ ਸੋਚਦਾ ਹੁੰਦਾ ਵੀ ਦੱਸ ਹੀ ਦਿੰਨੇ ਆ।
ਉਹੀ ਤਾਂ ਗੱਲ ਆ।
ਦੱਸਣ ਦਾ ਫਾਇਦਾ ਨਹੀਂ। ਮੇਰੀ ਗੱਲ ਸੁਣ, ਇਹਦੀ ਮਾਂ ਜੀ ਆ ਕੇ ਇਹਨੂੰ ਲੈ ਜੂਗੀ, ਫਿਰ ਵੇਖ ਮੈਂ ਵੀ ਬਿਮਾਰ ਰਹਿੰਦੀ ਆ, ਤੇਥੋਂ ਵੀ ਕੰਮ ਘੱਟ ਹੁੰਦਾ ਹੈ।
ਉਹੀ ਤਾਂ ਗੱਲ ਆ ਭੈਣੇ, ਧੁੱਪੇ ਤਾਂ ਮੈਥੋਂ ਜਮੇ ਨਹੀਂ ਹੁੰਦਾ।
ਫਿਰ ਕੰਮ ਦਾ ਹੋ ਜਾਊਗਾ ਔਖਾ ਤੇ ਉਧਰੋਂ ਤੁਹਾਡਾ ਬੀਜ ਵਿਚਾਰੇ ਦਾ ਕੰਮ ਹੋ।
ਬਸ ਫਿਰ ਇੱਕੋ ਹੀ ਬਿਆਨ ਰੱਖਿਓ ਵੀ ਭਾਈ ਉਹ ਤਾਂ ਗੁਜਰਾਤ ਗਿਆ ਹੋਇਆ ਨਰਮੇ ਦਾ ਬੀ ਲੈਣ, ਗੱਲ ਖਤਮ।
ਜੇ ਬਾਹਲੀ ਹਿੰਡ ਜੀ ਕਰਨ ਲੱਗੀ, ਕਿਸੇ ਦੇ ਨਾਲ ਗੱਲ ਕਰਵਾ ਲਈ।
ਉਹ ਕਿਸੇ ਨਾਲ ਗੱਲ ਕਰਾ ਦੂੰਗਾ ਉੱਥੇ। ਪੁੱਛਿਆ ਤਾਂ ਇੱਥੋਂ ਉਹਦਾ ਨਾ ਉਹ ਲੈ ਦੀ ਨਾ, ਉਹਦਾ ਕੀ ਨਾਂ ਲੈਂਦੇ ਆਪਣੇ ਦਾ, ਜੱਗੇ ਦਾ ਨਾਂ ਲੈ ਦੀ ਵੀ ਉਹ ਉਹਦਾ ਉਹਦਾ ਮੁੰ- ਭਰਾ ਗਿਆ ਹੋਇਆ ਨਾਲ। ਹਾਂ,
ਠੀਕ ਹੈ, ਉਹਦੇ ਨਾਲ ਮੈਂ ਗੱਲ ਕਰਵਾ ਦੂੰ। ਨਹੀਂ ਤਾਂ ਨਾਲੇ ਮੇਰੀ ਗੱਲ ਸੁਣ, ਤੇਥੋਂ ਨਹੀਂ ਕੰਮ ਹੋਣਾ, ਪਸ਼ੂ ਸਾਰੇ ਸਾਰਾ ਕੰਮ ਕਰੀ ਤਾਂ ਜਾਂਦੀ ਹੈ।
ਹਾਂ ਭੈਣੇ। ਉਹ ਤਾਂ ਚੱਲ ਕਰੀ ਜਾਂਦੀ ਹੈ ਭੈਣੇ, ਮੈਥੋਂ ਧੁੱਪੇ ਤਾਂ ਜਮੇ ਕੰਮ ਨਹੀਂ ਹੁੰਦਾ ਸੱਚੀ, ਮੈਨੂੰ ਤਾਂ ਗਰਮੀ ਵਾਲੀ ਲੱਗਦੀ।
ਉਹ ਫਿਰ ਉਹੀ ਤਾਂ ਕਹਿੰਦੀ ਐ, ਆਪਦੇ ਬੰਦੇ ਦਾ ਬਹਾਨਾ ਲਾ ਕੇ ਆਪਦੇ ਪੇਕੀ ਬੈਠ ਜੂਗੀ।
ਚੱਲ ਕੋਈ ਨਹੀਂ ਭੈਣੇ, ਮੈਂ ਕਿਉਂ ਦੱਸੂਗੀ।
ਚਲੋ ਕਿਤੇ ਨਹੀਂ ਜਾਂਦੀ ਹੈਗੀ, ਹੁਣ ਗੱਲ ਕਲੀਅਰ ਹੋ ਗਈ।
ਹਾਂ, ਗੱਲ ਕਲੀਅਰ।
ਤੂੰ ਮੈਨੂੰ ਚਾਰ ਰੋਟੀਆਂ ਪਾ ਲਿਆ, ਮੈਂ ਖਾ ਕੇ ਮੈਂ ਕੰਮ ਜਾਨਾ ਆਪਦੇ।
ਤੇ ਨਾਲੇ ਮੇਰੀ ਗੱਲ ਸੁਣ, ਉਸੇ ਦੇ ਬੰਦੇ ਦਾ ਭਲਾ ਹੁੰਦਾ, ਆਪਾਂ ਕਿਹੜਾ ਮਾੜਾ ਕਹਿੰਦੇ ਆ।
ਹਾਂ, ਉਹੀ ਗੱਲ ਆਪਾਂ ਨੂੰ ਠਿੱਠ ਕਰਨਾ।
ਹਾਂ, ਅੱਛਾ।
ਪਤਾ ਨਹੀਂ ਕਿੱਥੇ ਚਲੇ ਗਏ, ਫੋਨ ਵੀ ਨਹੀਂ ਚੱਕਦੇ ਹੋਗੇ। ਮੈਨੂੰ ਤਾਂ ਇਹ ਸੀ ਆ ਜਾਣਗੇ, ਤਿੰਨ ਦਿਨ ਹੋ ਗਏ ਹੁਣ ਤਾਂ ਆਏ ਨਹੀਂ ਹੈਗੇ ਹਜੇ ਤੱਕ। ਪਤਾ ਨਹੀਂ ਕੀ ਗੱਲ ਆ, ਕਿੰਨਾ ਮਰਜ਼ੀ ਲੜਦੇ ਆ ਹਨਾ, ਜੀਅ ਨਹੀਂ ਲੱਗਦਾ। ਬੇਸ਼ੱਕ ਦੀਦੀ ਵਰਗੇ ਹੈਗੇ ਨੇ ਘਰੇ, ਕੁੱਟਦਾ ਵੀ ਆ ਤਾਂ ਵੀ ਉਹਦੇ ਬਿਨਾਂ ਤਾਂ ਜੀਅ ਨਹੀਂ ਲੱਗਦਾ ਹੈਗਾ। ਹੁਣ ਕੀ ਕਰਾਂ ਮੈਂ, ਕਿਹਨੂੰ ਕਹਾਂ ਕਿ ਬੰਟੂ ਵੀਰੇ ਨੂੰ ਕਹਾਂ? ਬੰਟੂ ਵੀਰੇ ਨੂੰ ਕਹਿ ਦਿੰਦੀ ਹਾਂ, ਉਹ ਪਤਾ ਕਰ ਲੈਣਗੇ ਵੀ ਕਿੱਧਰ ਗਏ। ਫੋਨ ਆਇਆ ਸੀਗਾ ਅਕੇ ਆਉਣਾ ਕਿਰਨ ਮੈਂ, ਮੁੜ ਕੇ ਆਏ ਨਹੀਂ ਹੈਗੇ ਹਜੇ ਤੱਕ, ਅੱਜ ਤਾਂ ਤਿੰਨ ਦਿਨ ਹੋ ਗਏ। ਬਾਕੀ ਟੂਮਾਂ ਦੀ ਵੀ ਟੈਨਸ਼ਨ ਹੋਈ ਪਈ ਆ, ਹੁਣ ਟੂਮਾਂ ਬਾਰੇ ਵੀ ਨਹੀਂ ਕੁਛ ਪਤਾ ਲੱਗਿਆ ਵੀ ਕਿੱਧਰ ਗਈਆਂ, ਨਾ ਕਿਸੇ ਨੂੰ ਕਹਿ ਸਕਦੀ ਹੈਗੀ। ਜੇ ਆਪ ਆ ਜਾਂਦੇ ਤਾਂ ਮਾੜਾ ਮੋਟਾ ਪੁੱਛ ਪੜਤਾਲ ਕਰ ਲੈਂਦੇ, ਭਾਲ ਲੈਂਦੇ। ਹੁਣ ਕੀ ਕਰਾਂ ਮੈਂ? ਚੱਲ ਵੀਰੇ ਹੋਰਾਂ ਕੋਲ ਗੱਲ ਕਰਦੀ ਹਾਂ, ਉਹ ਪਤਾ ਕਰਨਗੇ ਵੀ ਕਿੱਧਰ ਗਏ। ਦੀਦੀ, ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀਗੀ ਵੀ ਤਿੰਨ ਦਿਨ ਹੋ ਗਏ ਦੇਖੀ ਜੈਬੀ ਘਰੇ ਨਹੀਂ ਆਇਆ ਤੇ ਨਾ ਹੀ ਉਹਨਾਂ ਦਾ ਫੋਨ ਲੱਗਦਾ ਗਾ, ਪਤਾ ਨਹੀਂ ਕਿੱਧਰ ਗਏ।
ਵੀ ਮੇਰੀ ਗੱਲ ਸੁਣ, ਜਿਹੜਾ ਗਿਆ ਉਹ ਤਾਂ ਆ ਜਾਊਗਾ ਘਰੇ, ਤਾਂ ਤੂੰ ਕੁਛ ਆਹ ਕੀ ਹਾਲ ਬਣਾਇਆ ਹੈ? ਮਾੜਾ ਮੋਟਾ ਤਾਂ ਤਿਆਰ ਵਿਆਰ ਹੋ ਜਿਆ ਕਰ।
ਦੀਦੀ, ਮੇਰਾ ਤਾਂ ਨਾ ਜੀ ਜਾਣੀ ਲੱਗੀ ਜਾਂਦਾ ਗਾ ਤੇ ਮੈਂ ਤਾਂ ਸੁਣ ਮੈਂ ਤਾਂ ਬੰਟੂ ਵੀਰੇ ਕੋਲ ਜਾਂਦੀ ਸੀਗੀ, ਉਹਨਾਂ ਨੂੰ ਕਹਿੰਦੀ ਸੀ ਵੀ ਮਾੜਾ ਮੋਟਾ ਪਤਾ ਕਰ ਲੈਂਦੀ ਵੀ ਉਹ ਕਿੱਧਰ ਗਿਆ।
ਵੀ ਤੇਰਾ ਜੀ ਦਾ ਤੇਰੇ ਦਾ ਨਹੀਂ ਪਤਾ ਲੱਗਦਾ। ਵੇਖ ਮੈਂ ਤਾਂ ਵੇਖ ਜਿੱਦਣ ਵਿਆਹੀ ਆਈ ਸੀ ਉਦੋਂ ਜਵਾਕਾਂ ਵਰਗਾ ਸੀ ਮੇਰੇ, ਤੇ ਮੇਰੇ ਤਾਂ ਹੱਥਾਂ 'ਚ ਪਲਿਆ, ਮੈਨੂੰ ਤਾਂ ਆਪਦੇ ਜਵਾਕਾਂ ਨਾਲੋਂ ਵੀ ਵੱਧ ਉਹਦਾ ਮੋਹ ਆਉਂਦਾ, ਤੇ ਸਾਡਾ ਵੇਖ ਜੀ ਕਿਵੇਂ ਲੱਗਦਾ ਉਹਦੇ ਬਿਨਾਂ। ਨਾਲੇ ਨਾ ਮੇਰੀ ਗੱਲ ਸੁਣ, ਉਹ ਬੀ ਲੈਣ ਗਿਆ ਹੋਇਆ ਹੈ, ਮੈਨੂੰ ਤਾਂ ਬੰਟੂ ਤੋਂ ਹੁਣ ਪਤਾ ਲੱਗਿਆ।
ਮੈਨੂੰ ਤਾਂ ਦੱਸ ਕੇ ਵੀ ਨਹੀਂ ਗਏ ਦੀਦੀ ਉਹ।
ਪਰ ਉਹ ਦੱਸ ਕੇ ਕਿਸੇ ਨੂੰ ਨਹੀਂ ਗਏ, ਗੁਜਰਾਤ 'ਚ ਗਿਆ ਹੋਇਆ ਨਰਮੇ ਦਾ ਬੀ ਲੈਣ। ਨਾਲੇ ਨਾ ਮੇਰੀ ਗੱਲ ਸੁਣ, ਉੱਥੇ ਰੇਂਜ ਰੂੰਜ ਨਹੀਂ ਹੁੰਦੀ। ਵਾਰੀ ਵਾਰੀ ਨਾ ਜਦੋਂ ਮੈਂ ਵੇਖਦੀ ਹਾਂ ਉਹਦੀ, ਤੂੰ ਸੋਫੇ ਤੇ ਬੈਠੀ ਫੋਨ ਲਾਈ ਜਾਂਦੀ ਹੁੰਦੀ ਆ, ਇੰਨੇ ਫੋਨ ਨਹੀਂ ਲਾਉਂਦੇ ਹੁੰਦੇ। ਕਿਸੇ ਮੁੰਡੇ ਦਾ ਫੋਨ ਫਾਨ ਫੜ ਕੇ ਤੇਰੇ ਨਾਲ ਗੱਲ ਕਰ ਲੂਗਾ।
ਇੱਕ ਅੱਧੀ ਵਾਰੀ ਵੀ ਨਹੀਂ ਫੋਨ ਚੱਕਿਆ ਦੀਦੀ, ਮੈਨੂੰ ਦੱਸ ਤਾਂ ਦਿੰਦੇ, ਐਂ ਕੀ ਹੁੰਦਾ ਸੀਗਾ।
ਤੇਰੇ ਰੋਟੀ ਹਾਜ਼ਮ ਨਹੀਂ ਆਉਂਦੀ ਕਿ ਲੜਨਾ ਸੀ ਫੋਨ ਤੇ ਵੀ ਤੁਸੀਂ, ਹੋਰ ਕੀ ਕਰਨਾ? ਕੋਈ ਪਿਆਰ ਦੀ ਗੱਲ ਤਾਂ ਕੋਈ ਕਰਨੀ ਨਹੀਂ, ਲੜਾਈ ਝਗੜੇ ਦੀ ਗੱਲ ਕਰਨੀ ਹੋਊਗੀ। ਬਾਕੀ ਬਾਲ ਬੂਲ ਬਾਲਾ ਭਾਈ, ਐ ਆਂਢ ਗੁਆਂਢ ਚ ਕੋਈ ਆ ਜਾਂਦਾ ਹੁੰਦਾ, ਨਵੀਂ ਵਿਆਹੀ ਵੀ ਐ ਤੂੰ।
ਸੂਟ ਚੱਜ ਦੇ ਪਾਏ ਨੂੰ ਅਗਲਾ ਕੀ ਕਰੂਗਾ? ਨਾ ਵਾਲ ਚੱਜ ਨਾਲ ਵਾਹੇ ਆ, ਅਗਲਾ ਆਖੂਗਾ ਪਤਾ ਨਹੀਂ ਜਠਾਣੀਆਂ ਕਿੰਨੇ ਕੁ ਕੰਮ ਕਰਵਾਉਂਦੀਆਂ ਹੋਣਗੀਆਂ, ਸਾਰਾ ਦਿਨ ਰੂਈ ਰਹਿੰਦੀ ਹੈ।
ਚੱਲ ਦੀਦੀ ਮੇਰੀ ਗੱਲ ਸੁਣੋ, ਜਦੋਂ ਕਿਤੇ ਹੁਣ ਫੋਨ ਲਾਇਆ ਤੁਹਾਡੇ ਕੋਲੇ ਲਾਇਆ ਹਨਾ, ਤਾਂ ਮੇਰੀ ਗੱਲ ਕਰਵਾ ਦੋਗੇ ਇੱਕ ਵਾਰੀ?
ਵੀ ਗੱਲ ਕਰਵਾ ਦੂੰਗੀ, ਐ ਕਿ ਹੁਣ ਮੈਂ ਤੇਰੀ ਗੱਲ ਨਹੀਂ ਕਰਵਾਉਂਦੀ, ਤੈਨੂੰ ਕੈਦ ਕੀਤਾ ਸੀ।
ਚੱਲ ਕੋਈ ਨਾ, ਫਿਰ ਮੈਂ ਬੰਟੂ ਵੀਰੇ ਨੂੰ ਹੁਣ ਨਾ ਕਹਾਂ।
ਬੰਟੂ ਨੂੰ ਕੀ ਸਿਫਾਰਿਸ਼ ਪਾਉਣੀ ਹੈ? ਮੈਂ ਬੰਟੂ ਤੋਂ ਵੱਡੀ ਬੈਠੀ ਤਾਂ ਹੈਗੀ ਆ ਘਰੇ, ਮੈਨੂੰ ਸਾਰਿਆਂ ਦਾ ਫਿਕਰ ਹੈ। ਵੇਖ, ਮੈਨੂੰ ਹੁਣ ਬੰਟੂ ਦੀ ਰੋਟੀ ਦਾ ਫਿਕਰ ਸੀ, ਮੀਤ ਨੂੰ ਕਹਿ ਕੇ ਆਈ ਭਾਈ ਇਹਨੂੰ ਰੋਟੀ ਫੜਾ। ਮੈਂ ਸਾਰੇ ਕਾਸੇ ਦਾ ਧਿਆਨ ਰੱਖਦੀ ਆ, ਤੂੰ ਵੀ ਕੋਈ ਭਾਈ ਚੱਜ ਨਾਲ ਬਾਹਾਂ ਬੂਹਾਂ ਜੇ ਚੂੜੀ ਚੱਪਾ ਪਾ ਲਿਆ ਕਰ, ਕਿਉਂ ਤ- ਮੱਥਾ ਮਾਰਵਾਈ ਜਾਂਦੀ ਆ ਤੂੰ ਸਾਰਾ ਦਿਨ।
ਅੱਛਾ। ਉਹ ਦੀਦੀ ਮੈਂ ਨਾ ਪੋਚੇ ਜਿਹੇ ਲਾ ਕੇ ਹਟੀ ਆਂ, ਫਿਰ ਨਾ ਮੇਰੇ ਚੂੜਿਆਂ ਚੁਭਣ ਲੱਗ ਗਏ ਨੇ, ਮੈਂ ਤਾਂਹੀਓ ਉਹ ਕਰਤੀਆਂ ਸੀਗੀਆਂ।
ਚਲ ਕੋਈ ਨਾ, ਕਿਸੇ ਦਿਨ ਪੋਚੇ ਛੱਡ ਵੀ ਦਿਆ ਕਰ, ਵੀ ਕੋਈ ਜ਼ਰੂਰੀ ਨਹੀਂ, ਆਪਦੀ ਮਾੜੀ ਮੋਟੀ ਬੰਦਾ ਰਹਿਤ ਵੀ ਰੱਖ ਲੇ। ਕੋਈ ਨਾ, ਐਵੇਂ ਨਾ ਫਿਕਰ ਕਰੀ ਚੱਲਿਆ ਕਰ, ਘਰੇ ਹੀ ਆਊਗਾ। ਨਰਮੇ ਦਾ ਬੀ ਲੈਣ ਗਿਆ ਹੈ, ਤੈਨੂੰ ਹੁਣ ਵੀ ਦੱਸਦੀ ਆ, ਜੇ ਤੇਰੇ ਪੇਕਿਆਂ ਦਾ ਫੋਨ ਆਇਆ ਨਾ, ਉਹਨਾਂ ਨੂੰ ਕਹਿ ਦਿਓ ਵੀ ਤੁਹਾਡਾ ਜਮਾਈ ਤਾਂ ਨਰਮੇ ਦਾ ਬੀ ਲੈਣ ਗਿਆ।
ਠੀਕ ਹੈ। ਠੀਕ ਹੈ ਦੀਦੀ।
ਚੰਗਾ, ਕੋਈ ਨਾ, ਪੈ ਜਾ ਅੰਦਰ ਜਾ ਕੇ, ਬਾਹਰ ਧੁੱਪੇ ਕੀ ਕਰਨਾ ਤੂੰ।
ਠੀਕ।
ਹਾਂ, ਪੈ ਜਾ, ਪੱਖਾ ਪੁੱਖਾ ਛੱਡ ਲਾ।
ਬਾਈ ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀਗੀ।
ਹਾਂ ਬਈ ਦੱਸੋ।
ਊਂ ਤਾਂ ਮੈਨੂੰ ਦੀਦੀ ਨੇ ਕਹਿ ਤਾ ਸੀਗਾ ਹਨਾ, ਦੱਸਤਾ ਸੀਗਾ ਵੀ ਉਹ ਬੀ ਲੈਣ ਗਏ ਹੋਏ ਆ, ਤੇ ਮੇਰਾ ਨਾ ਦਿਲ ਜਾ ਨਹੀਂ ਖੜਦਾ, ਤੇ ਮੈਂ ਤੁਹਾਨੂੰ ਐਂ ਕਹਿੰਦੀ ਸੀ ਮੇਰੀ ਗੱਲ ਹੀ ਕਰਾ ਦਿਓ ਉਹਨਾਂ ਨਾਲ।
ਉਹ ਗੱਲ ਕੋਈ ਨਾ ਕਰਾ ਦਾਂਗੇ, ਮੈਂ ਲਾਇਆ ਸੀਗਾ ਫੋਨ, ਫੋਨ ਫਾਨ ਚੱਕਦੇ ਨਹੀਂ ਹੈਗੇ ਉੱਥੇ, ਪਤਾ ਨਹੀਂ ਤਾਂ ਰੇਂਜ ਰੂੰਜ ਨਹੀਂ ਆਉਂਦੀ ਪਈ ਹੈਗੀ। ਜਦੋਂ ਰੇਂਜ ਆ ਗਈ ਮੈਂ ਉਹਨੂੰ ਕਹਿ ਦੂੰਗਾ ਘਰੇ ਫੋਨ ਲਾ ਲੂਗਾ।
ਬਈ ਮੈਨੂੰ ਤਾਂ ਨਾ ਫਿਕਰ ਜਿਹੀ ਹੋਈ ਜਾਂਦੀ ਆ, ਪਤਾ ਨਹੀਂ ਕਾਹਤੋਂ।
ਉਹ ਫਿਕਰ ਨੂੰ ਉਹ ਕੀ ਕਹਿ, ਕੱਲ ਦਾ ਜਵਾਕ ਹੈ ਜਿਹੜਾ ਉੱਥੇ ਰੁਲ ਜੂਗਾ। ਅਗਲਾ ਵੀਹ ਵਾਰੀ ਪਹਿਲਾਂ ਉੱਥੋਂ ਜਾ ਕੇ ਬੀ ਲੈ ਕੇ ਆਇਆ ਹੋਇਆ ਜਦੋਂ ਵਿਆਹ ਨਹੀਂ ਹੋਇਆ ਸੀਗਾ। ਐਤਕੀ ਅਸੀਂ ਉਹਨੂੰ ਵਿਆਹ ਤੋਂ ਬਾਅਦ ਪਹਿਲੀ ਵਾਰ ਭੇਜਿਆ ਵੀ ਭਾਈ ਚ- ਆਪ ਵੀ ਜ਼ਿੰਮੇਵਾਰੀ ਸੰਭਾਲ। ਕੋਈ ਨਾ, ਨਾਲੇ ਐਵੇਂ ਨਾ ਤੂੰ ਹੀ ਸਿਰ ਚੜਾਇਆ ਹੋਇਆ ਆ ਕੇ ਇੱਥੇ, ਕਿਹੜਾ ਤੈਨੂੰ ਉਹੀ ਗੱਲ ਹੈ ਘਮਾਉਣ ਲੈ ਕੇ ਜਾਂਦਾ, ਛਿੱਤਰ ਮਾਰਦਾ। ਵ- ਵਧੀਆ ਦਸ ਦਿਨ ਬਚੀ ਰਹੇਗੀ ਛਿੱਤਰਾਂ ਤੋਂ।
ਨਹੀਂ ਬਈ ਛਿੱਤਰ ਤਾਂ ਉਹ ਮਾਰਦਾ ਗਾ, ਪਰ ਮੇਰਾ ਬਸ ਜੀ ਜਿਹਾ ਨਹੀਂ ਲੱਗੀ ਜਾਂਦਾ। ਤਿੰਨ ਦਿਨ ਹੋ ਗਏ ਅੱਜ, ਇੱਕ ਵਾਰੀ ਵੀ ਮੇਰੀ ਗੱਲ ਨਹੀਂ ਹੋਈ ਉਹਨਾਂ ਨਾਲ।
ਮੇਰੀ ਗੱਲ ਸੁਣ ਲੈ ਬਈ, ਉਹਨੂੰ ਘੱਟੋ ਘੱਟ ਦਸ ਦਿਨ ਲੱਗ ਜਾਣਗੇ ਉੱਥੇ। ਫੇਰ ਮੇਰੀ ਗੱਲ ਹੋਈ ਸੀ ਮਾੜੀ ਜੀ, ਮੁੰਡਾ ਇੱਥੋਂ ਇੱਕ ਹੋਰ ਗਿਆ ਹੋਇਆ ਨਾਲ, ਇਕੱਲਾ ਜਾਣਾ ਨਹੀਂ ਗਿਆ ਹੈਗਾ। ਉਹ ਕਹਿੰਦਾ ਬਈ ਐਂ ਕਰਕੇ ਸਾਨੂੰ ਨਹੀਂ ਮਿਲਿਆ ਹੈਗਾ ਵੀ, ਇੱਕ ਤਾਂ ਕਹਿੰਦਾ ਮੀਂਹ ਪਈ ਜਾਂਦੇ ਆ ਜ਼ਿਆਦਾ ਕਹਿੰਦਾ, ਤੇ ਸਾਨੂੰ ਕਹਿੰਦਾ ਅਸੀਂ ਬੀ ਲੈ ਕੇ ਹੀ ਮੁੜਾਂਗੇ, ਕਹਿੰਦਾ ਪੰਜ ਸੱਤ ਦਿਨ ਲੱਗ ਜਾਣਗੇ। ਮੈਂ ਉਹਨੂੰ ਗੱਲ ਕਹੀ ਤੀ ਸੀਗੀ, ਮੈਂ ਕਿਹਾ ਆਪਾਂ ਲੇਟ ਹੋਈ ਜਾਂਦੇ ਨਰਮਾ ਬੀਜਣਾ, ਤੇ ਉਹ ਕਹਿੰਦਾ ਕੋਈ ਗੱਲ ਨਹੀਂ ਬਈ, ਕਹਿੰਦਾ ਅਸੀਂ ਬੀ ਲੈ ਕੇ ਹੀ ਮੁੜਾਂਗੇ, ਸਾਨੂੰ ਤੇਰੇ ਨਾਲੋਂ ਵੱਧ ਫਿਕਰ ਆ। ਦੇਖ ਘਰ ਦਾ ਬੰਦਾ ਬਾਹਰ ਗਿਆ, ਚੱਲ ਹੁੰਦਾ ਹੀ ਹੈ ਫਿਕਰ ਉਸ ਚੀਜ਼ ਦਾ। ਮੇਨ ਫਿਕਰ ਤਾਂ ਇਹ ਆ ਵੀ ਭਈ ਆਪਣੀ ਫਸਲ ਲੇਟ ਹੋਈ ਜਾਂਦੀ ਹੈ। ਕੁਛ ਨਹੀਂ ਹੁੰਦਾ ਹੈਗਾ, ਉਹ ਤਾਂ ਪੰਜ ਸੱਤ ਜਣੇ ਗਏ ਹੁੰਦੇ, ਇੱਕ ਤਾਂ ਬੰਦਾ ਇਕੱਲਾ ਗਿਆ ਹੋਵੇ ਨਾ, ਉਹਦੀ ਤਾਂ ਫਿਕਰ ਕਰਨ ਦੀ ਵੀ ਲੋੜ ਹੁੰਦੀ ਹੈ ਵੀ ਇਕੱਲਾ ਗਿਆ ਸੌ ਗੱਲਬਾਤ ਹੋ ਗਈ। ਹੁਣ ਪਿੰਡ ਚੋਂ ਪੰਜ ਸੱਤ ਜਣੇ ਗਏ ਆ, ਕੋਈ ਫਿਕਰ ਵਾਲੀ ਗੱਲ ਨਹੀਂ, ਆਪਦੀ ਗੱਡੀ ਤੇ ਗਏ ਆ, ਕਿਹੜਾ ਕੋਈ ਉੱਥੇ ਟ੍ਰੇਨਾਂ ਤੇ ਗਏ ਆ, ਗੱਡੀ ਲੈ ਕੇ ਗਿਆ ਮੁੰਡਾ ਇੱਥੋਂ ਸਰਪੰਚਾਂ ਦਾ।
ਠੀਕ ਆ ਬਈ।
ਹਾਂ।
ਚਲੋ ਮੇਰੀ ਗੱਲ ਸੁਣੋ, ਜਦੋਂ ਮਾੜਾ ਫੋਨ ਆਇਆ ਮੇਰੀ ਮਾੜੀ ਜਿਹੀ ਗੱਲ ਕਰਵਾ ਦਿਓ।
ਕੋਈ ਨਾ ਕੋਈ ਨਾ ਕਰਵਾ ਦੂੰਗਾ, ਗੱਲ ਕਰਵਾ ਦੂੰਗਾ।
ਠੀਕ ਹੈ।
ਲੈ ਦੇਖ ਲੈ, ਇਹੋ ਜਿਹੀ ਗਿੱਚੀ ਪਿੱਛੇ ਮੱਤ ਵੀ ਆ ਕੇ ਉਹਨੇ ਛਿੱਤਰ ਹੀ ਪੋਲਾ ਕਰਨਾ ਵੀ ਤੂੰ ਚਾਰ ਦਿਨ ਬਚੀ ਹੋਈ ਆ, ਛਿੱਤਰਾਂ ਤੋਂ ਬਚੀ ਰਹਿ। ਕੀ ਦੱਸ ਹੁਣ ਜੇ ਇਹਨੂੰ ਉਹੀ ਗੱਲ ਆਪਾਂ ਦੱਸਦਾ ਵੀ ਭਾਈ ਉਹ ਤਾਂ ਕਿਹੜੇ ਬੀ ਲੈਣ ਗਿਆ ਸੈਂਟਰ ਚ ਆਇਆ ਹੋਇਆ ਨਸ਼ਾ ਛਡਾਉਣ ਵਾਸਤੇ। ਗੱਲ ਤਾਂ ਸਹੀ ਸੀ, ਇਹਨੂੰ ਦੱਸ ਦਿੰਦੇ ਵੀ ਤਾਂ ਦੁਖੀ ਸੀਗੀ। ਆ ਭਾਬੀ ਵਰਗੇ ਪਤਾ ਨਹੀਂ ਆਪਦੇ ਕੰਮਾਂ ਤੋਂ ਡਰਦੀਆਂ ਨੇ ਕਹਿਤਾ ਮੈਨੂੰ। ਚੱਲ ਆਪੇ ਦੱਸ ਦੇਣਗੇ ਜਦੋਂ ਦੱਸਣਾ ਹੋਏ।
ਆ ਪਈ ਹੈ ਮੈਡਮ। ਕਿਰਨਾ।
ਹਾਂਜੀ ਦੀਦੀ।
ਦੀਦੀ ਮੈਂ ਕਹਿੰਦੀ ਸੀ ਘੁੱਟ ਕੁ ਚਾਹ ਦੀ ਬਣਾ ਲੈਂਦੇ, ਪੀਣੀ ਸੀਗੀ ਬਾਹਲੀ ਜ਼ਿਆਦਾ ਨਾ ਚਾਹ ਦੀ ਬਸ ਤੋੜ ਜੀ ਲੱਗੀ ਪਈ ਹੈ।
ਬਹਿ ਜਾਓ ਦੀਦੀ।
ਬਸ ਬਹਿਣਾ ਤਾਂ ਮੈਂ ਕੀ ਆ, ਉਹ ਨਾ ਤੇਰਾ ਵੀਰਾ ਬਾਹਲਾ ਮੈਨੂੰ ਬਾਰ-ਬਾਰ ਚਾਹ ਨੂੰ ਕਹੀ ਜਾਂਦਾ, ਤੈਨੂੰ ਪਤਾ ਇਹੋ ਜਿਹੇ ਵੇਲੇ ਫਿਰ ਸਾਰੇ ਟੱਬਰ ਦੀ ਚਾਹ ਬਣਦੀ ਆ, ਤੇ ਗੈਸ ਤੇ ਤਾਂ ਮੈਂ ਧਰ ਦਿੰਦੀ ਹਨਾ, ਉੱਥੇ ਨਾ ਬਾਹਲਾ ਜ਼ਿਆਦਾ ਸੇਕ ਹੁੰਦਾ ਤੇ ਸੇਕ 'ਚ ਨਾ ਮੈਥੋਂ ਖੜਿਆ ਨਹੀਂ ਜਾਂਦਾ, ਤੈਨੂੰ ਪਤਾ ਹਨਾ, ਤਾਂ ਕਰਕੇ ਫਿਰ ਚਾਹ ਤੂੰ ਬਣਾ ਲੈਂਦੀ ਘੁੱਟ।
ਕੋਈ
ਭੈਣ ਵੀ ਮੈਨੂੰ ਲੱਗਦਾ ਕੋਈ ਕੰਮ ਕਰਦੀ ਫਿਰਦੀ ਹੈਗੀ, ਪੋਚੇ ਲਾ ਕੇ ਹਟੀ ਹੈਗੀ। ਦੇਖ ਲਾ ਅੱਜ ਉਹਨੂੰ ਦੁਪਹਿਰਾ ਆ ਗਿਆ ਪੋਚੇ ਲਾਉਂਦੀ ਨੂੰ, ਪਹਿਲਾਂ ਮੈਂ ਕੱਪੜੇ ਲੀੜੇ ਧੋਤੇ, ਐਂ ਵੰਡ ਕੇ ਕੰਮ ਹੁੰਦਾ। ਦੇਖ ਹੁਣ ਤੂੰ ਵਿਹਲੀ ਇੱਥੇ ਮੌਜ ਨਾਲ ਪਈ ਆ, ਮਾੜਾ ਤੂੰ ਆਪ ਹੀ ਸੋਚਿਆ ਕਰਨਾ ਵੀ ਚਾਹ ਪਾਣੀ ਬਣਾਉਣਾ, ਤੂੰ ਤਾਂ ਕੱਲਾ ਜੀ ਜੀ ਲੈ ਕੇ ਬਹਿ ਜਾਂਦੀ ਹੈਗੀ, ਜੀ ਤਾਂ ਦੇਖ ਤੈਨੂੰ ਲਾਉਣਾ ਹੀ ਪਊਗਾ।
ਹੁਣ ਦੇਖ ਲਓ ਦੀਦੀ, ਹੁਣ ਵੀਰਾ ਤੁਹਾਡਾ ਕਿੰਨਾ ਵਧੀਆ ਖਿਆਲ ਰੱਖਦਾ ਹਨਾ।
ਕਿਰਨਾ ਖਿਆਲ ਕਿਉਂ ਨਾ ਰੱਖੇ, ਬਰਾਬਰ ਕਮਾਉਣੀ ਆ, ਦੋਨੇ ਜਣੇ ਡਿਊਟੀ ਕਰਦੇ ਆ, ਤੈਨੂੰ ਇਹ ਤਾਂ ਪਤਾ ਹੀ ਆ ਨਾ।
ਐਂ ਤਾਂ ਪਤਾ ਦੀਦੀ।
ਹਾਂ ਤੇ ਹੁਣ ਜਦੋਂ ਫਿਰ ਕਮਾਉਣੀ ਆ ਤਾਂ ਹੀ ਫਿਰ ਉਹ ਮੈਨੂੰ ਕੰਮ ਧੰਦੇ ਨਹੀਂ ਕਹਿੰਦੇ। ਹਰਪ੍ਰੀਤ ਭੈਣ ਵੀ ਨਹੀਂ ਮੈਨੂੰ ਕੰਮ ਨੂੰ ਬਾਹਲਾ ਕਹਿੰਦੀ ਹੈਗੀ, ਜਿੰਨਾ ਕੁ ਮੈਂ ਆਪ ਹੀ ਕਰ ਲਾਂ ਕਰ ਲਾਂ, ਆਖਰ ਨੂੰ ਮੈਂ ਖਰਚਾ ਘਰੇ ਦਿੰਨੀ ਆ, ਸਾਰਾ ਟੱਬਰ ਹੀ ਮਿਲ ਵਰਤ ਕੇ ਵਰਤਦਾ ਸਾਡੇ ਪੈਸੇ।
ਹੂੰ, ਚੱਲ ਕੋਈ ਨਾ ਦੀਦੀ, ਚਾਹ ਮੈਂ ਕਰ ਲੈਣੀ ਹੈਗੀ।
ਹਾਂ ਚਾਹ ਕਰ ਲਾ, ਫਿਰ ਮੈਂ ਕਰਦੀ ਆ, ਮੈਂ ਇੱਥੇ ਹੀ ਬਹਿ ਜਾਂਦੀ ਆ ਬਿੰਦ।
ਹਾਂ ਤੁਸੀਂ ਬੈਠ ਜਾਓ, ਕੋਈ ਨਾ ਮੈਂ
ਜਾਂ ਚਾਹ ਬਣਾ ਲਿਆ, ਜੇ ਤੂੰ ਚਾਹ ਬਣਾ ਲਈ ਨਾ ਮੈਂ ਜੱਗ ਚਾਹ ਦਾ ਫਿਰ ਉੱਧਰ ਕਮਰੇ 'ਚ ਲੈ ਜਾਊਂਗੀ।
ਹਾਂ ਹਾਂ ਕੋਈ ਨਾ ਦੀਦੀ, ਤੁਸੀਂ ਪਏ ਜਾਓ, ਚਾਹ ਬਣਾ ਕੇ ਲਿਆਉਣੀ।
ਹਾਂ ਜਾ ਬਣਾ ਲਿਆ। ਹੋਰ ਕੀ ਆ, ਉੱਧਰ ਆਇਆ ਨਾ ਬੰਟੂ ਵੀ ਟੀਵੀ ਚਲਾਈ ਬੈਠਾ, ਮੈਨੂੰ ਤਾਂ ਅੱਜ ਘਬਰਾਹਟ ਜਿਹੀ ਹੋਈ ਜਾਂਦੀ ਹੈ। ਚੱਲ ਇੱਥੇ ਹੀ ਬਹਿ ਜਾਂਦੀ ਹਾਂ ਆਰਾਮ ਨਾਲ। ਹਾਏ ਰੱਬਾ, ਚੱਲ ਗਈ ਚਾਹ ਕਰਨ, ਮੈਥੋਂ ਨੀ ਸੇਕ 'ਚ ਮੱਚਿਆ ਜਾਂਦਾ। ਅੰਦਰ ਜਾ ਕੇ ਬੰਟੂ ਨੂੰ ਕਹਿ ਦੂੰਗੀ ਮੈਂ ਕਿ ਮੈਂ ਬਣਾ ਕੇ ਲਈ ਆ ਚਾਹ, ਤਾਂ ਹੀ ਮੈਂ ਕਹਿਤਾ ਮੈਂ ਚਾਹ ਦਾ ਜੱਗ ਤਾਂ ਮੈਨੂੰ ਹੀ ਫੜਾ ਦੇ, ਇਹ ਵੀ ਐਂ ਲੋਟ ਆਊਗੀ। ਚੱਲ ਇੰਨੀ ਤਾਂ ਸ਼ੁਕਰ ਆ ਵੀ ਇਹਦੇ ਹੁਣ ਛਿੱਤਰ ਨਹੀਂ ਪੈਂਦੇ, ਉਹ ਤੀਜੇ ਦਿਨ ਇਹਨੂੰ ਕੁੱਟੀ ਜਾਂਦਾ ਰਹਿੰਦਾ ਸੀ। ਅਸੀਂ ਪਿਆਰ ਨਾਲ ਕੰਮ ਤਾਂ ਕਹੀ ਜਾਂਦੇ ਹਾਂ, ਚਲਾਕੀਆਂ ਤਾਂ ਚੱਲ ਕਰਨੀਆਂ ਹੀ ਹੁੰਦੀਆਂ, ਦਰਾਣੀਆਂ ਜਠਾਣੀਆਂ ਨਾਲ ਨਾ ਕਰਾਂਗੇ ਹੋਰ ਕਿਹਦੇ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਕਾਲ ਜੀ।
ਇਹ ਆ ਕੇ ਐਮ ਮੂਵੀਜ਼ ਚੈਨਲ ਹੈ ਜੀ ਇਹਨਾਂ ਦਾ, ਤਾਂ ਇਹਨੂੰ ਵੱਧ ਤੋਂ ਵੱਧ ਸਪੋਰਟ ਕਰਨਾ ਹੈ ਜੀ। ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬੋਲੋ ਦੀਦੀ।
ਹਾਂਜੀ, ਤੁਸੀਂ ਇਹ ਵੇਖੋ ਜੀ, ਸਾਡੇ ਨਾਲ ਨਵੇਂ ਪਾਤਰ ਜੁੜੇ ਹੋਏ ਆ। ਪਲੀਜ਼ ਜਿਵੇਂ ਤੁਸੀਂ ਸਾਡੇ ਚੈਨਲ ਨੂੰ ਪਿਆਰ ਦੇ ਰਹੇ ਹੋ, ਉਵੇਂ ਹੀ ਕੇ ਐਮ ਮੂਵੀਜ਼ ਨੂੰ ਪਿਆਰ ਦਿਓ। ਬੋਲ ਕਿਰਨਾ ਅੱਗੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, I hope ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਮੇਰੇ ਚੈਨਲ ਕੇ ਐਮ ਮੂਵੀਜ਼ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ। ਹਾਂਜੀ ਦੋਸਤੋ, ਕਮੈਂਟ ਦੇ ਵਿੱਚ ਜਰੂਰ ਦੱਸਿਓ ਵੀ ਸਾਡੀ ਕਿੱਥੇ ਗਲਤੀ ਆ, ਤਾਂ ਅਸੀਂ ਉਸ ਗਲਤੀ ਨੂੰ ਸੁਧਾਰ ਸਕੀਏ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਤੇ ਵੀਡੀਓ ਕਿਵੇਂ ਦੀ ਲੱਗੀ ਉਹ ਵੀ ਕਮੈਂਟ ਲਿਖ ਦਿਆ ਕਰੋ ਜੀ।
ਹਾਂਜੀ।